ਕਿਵੇਂ ਸੀ ਝੋਨੇ ਤੇ?
ਉਹ ਨਾ ਐਂ ਸੀਗਾ ਬਾਈ, ਹੁਣ ਨਾ ਮੈਂ ਉਹ ਨਿਊਜ਼ ਦੇਖੀ ਸੀ ਨਾ ਵੀ ਉਹ MSP ਵਧਾਤੀ ਹੈ ਨਾ ਇਹਦੇ ਤੇ, ਆਪਣੇ ਝੋਨੇ ਤੇ। ਤੇ ਉਹ ਘਰੇ ਹੁਣ ਜਦੋਂ ਝੋਨਾ ਤਾਂ ਹਜੇ ਲੱਗਿਆ ਹੀ ਆ, ਦੇਖ ਲੈ ਜਿਵੇਂ ਹਨਾ। ਤੇ ਉਹ ਘਰੇ ਪਤਾ ਲੱਗ ਗਿਆ, ਮਤਲਬ ਜਿਵੇਂ ਹੁਣ ਮੇਰੀ ਭਰਜਾਈ ਨੂੰ ਪਤਾ ਲੱਗ ਜੇ, ਤੇ ਉਹ ਕਹਿੰਦੀ ਵੀ ਝੋਨੇ ਦਾ ਰੇਟ ਵਧ ਗਿਆ। ਉਹਨੂੰ ਵੀ ਦੱਸਦੀ ਸੀ ਤੇ ਵੀ ਐਤਕੀ ਆਪਾਂ ਝੋਨਾ ਵੱਢ ਕੇ ਗੱਡੀ ਬਦਲਾਂਗੇ। ਉਹ ਹੱਸਿਆ ਤੇ ਰਹਿ ਗਿਆ ਬਾਈ, ਹਜੇ ਤਾਂ ਵੀ 6 ਮਹੀਨਿਆਂ ਨੂੰ ਪਤਾ ਲੱਗੂ ਕੀ ਹੁੰਦਾ। ਇਹ ਤਾਂ ਹੁਣ ਦੀ ਹਾਲਾਤ ਦੱਸਦਾ। ਤੇ ਉਹ ਕੀ ਕਹਿੰਦੀ ਹੈ ਭਰਜਾਈ ਤੇ ਮਤਲਬ ਫਿਰ ਤੇਰੇ ਨਾਲ ਬਾਈ ਵਿਚਾਰ ਕੀ ਆ, ਉਹ ਬਣਾਇਆ ਸੀ ਮੈਂ ਗਾਣਾ।
ਅੱਛਾ, ਆਉਂਦੇ।
ਉਹ ਕਹਿੰਦੀ, ਦੱਸਦਾ ਸੀ ਭਾਈ ਵੀਰੀ ਦਾ ਢੋਲਾ ਰੇਟ ਵਧ ਗਿਆ ਜੀਰੀ ਦਾ। ਦੱਸਦਾ ਸੀ ਭਾਈ ਵੀਰੀ ਦਾ ਢੋਲਾ ਰੇਟ ਵਧ ਗਿਆ ਜੀਰੀ ਦਾ। ਮੇਰੀ ਛੋਟੀ ਜਿਹੀ ਰੀਝ ਪੁਗਾ ਦੇ ਵੇ, ਨਾ ਮੰਗ ਮੰਗਾਂ ਕੋਈ ਵੱਡੀ। ਝੋਨਾ ਵੱਢ ਕੇ ਵੇ ਮਾਹੀਆ ਬਦਲਾਂਗੇ ਐਤਕੀ ਗੱਡੀ। ਵੇ ਝੋਨਾ ਵੱਢ ਕੇ ਵੇ ਮਾਹੀਆ ਬਦਲਾਂਗੇ ਐਤਕੀ ਗੱਡੀ। ਬਾਈ ਪਤਾ ਕੀ ਕਹਿੰਦਾ? ਕਹਿੰਦਾ, ਤੂੰ ਜਿੰਨਾ ਸੌਖਾ ਕਹਿਨੀ ਐ ਓਨਾ ਨੀ ਇਹ ਝੋਨਾ ਐ ਬੱਲੀਏ ਝੋਨਾ ਨੀ। ਤੂੰ ਜਿੰਨਾ ਸੌਖਾ ਕਹਿਨੀ ਐ ਓਨਾ ਨੀ ਇਹ ਝੋਨਾ ਐ ਮਿੱਠੀਏ ਝੋਨਾ ਨੀ। ਤੂੰ ਸੁਪਨੇ ਲੇਕਦੇ ਲੈਨੀ ਐ, ਮੈਨੂੰ ਲੱਗਦਾ ਐ ਦੂਰ ਬਠਿੰਡਾ। ਹਲੇ 2 ਮਹੀਨੇ ਨਾ ਹਾਣ ਦੀਏ ਇਹ ਨਿੱਕਰ ਬਦਲਣ ਦਿੰਦਾ। ਹਲੇ 2 ਮਹੀਨੇ ਤਾਂ ਹਾਣ ਦੀਏ ਨਾ ਇਹ ਨਿੱਕਰ ਬਦਲਣ ਦਿੰਦਾ।